ਸਤਿ ਸ਼੍ਰੀ ਅਕਾਲ ਜੀ। ਜਲੰਧਰ ਦੇ ਵਿੱਚ ਜੋ ਇੱਕ ਮੰਦਭਾਗੀ ਘਟਨਾ ਹੋਈ ਹੈ, ਉਸ ਮਾਮਲੇ ਦੇ ਵਿੱਚ ਹੁਣ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦੀ ਐਂਟਰੀ ਹੋਈ ਹੈ, ਜਿਨ੍ਹਾਂ ਨੇ ਕਿ ਵੱਡਾ ਬਿਆਨ ਦਿੱਤਾ ਹੈ ਤੇ ਕਿਹਾ ਹੈ ਕਿ ਜਦੋਂ ਉਸ ਗੁਰਸਿੱਖ ਜਿਸ ਨੇ ਕਿ ਇਸ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ, ਉਸ ਦਾ ਕੁਟਾਪਾ ਹੋ ਰਿਹਾ ਸੀ, ਤਾਂ ਉੱਥੇ ਕਈ ਦਮਾਲਿਆਂ ਵਾਲੇ ਇਸ ਤਰ੍ਹਾਂ ਹੀ ਖੜ੍ਹੇ ਸੀਗੇ। ਕਿਸੇ ਤੋਂ ਇਹ ਨਹੀਂ ਸਰਿਆ ਕਿ ਉਹਦਾ ਸੋਧਾ ਲਗਾਇਆ ਜਾਵੇ ਜਿਸ ਨੇ ਗੁਰੂ ਦੇ ਬਾਣੇ ਨੂੰ ਲਾਜ ਲਗਾਈ ਹੈ। ਕੀ ਤੁਸੀਂ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦੀਆਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਫਿਰ ਕੀ ਕਹਿਣਾ ਤੁਹਾਡੇ ਇਸ ਮਾਮਲੇ ਤੇ? ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੱਸ ਸਕਦੇ ਹੋ, ਕਿਉਂਕਿ ਇਸ ਮਾਮਲੇ ਤੇ ਹੁਣ ਲੋਕਾਂ ਦੇ ਵਿੱਚ ਰੋਹ ਵੱਧ ਰਿਹਾ ਹੈ। ਉੱਥੇ ਹੀ ਇਸ ਮਾਮਲੇ ਦੇ ਵਿੱਚ ਹੁਣ ਜੋ ਉਹ ਦੋਸ਼ੀ ਹੈ, ਉਸ ਤੇ ਸਖਤ ਧਾਰਾਵਾਂ ਲਗਾ ਦਿੱਤੀਆਂ ਗਈਆਂ ਨੇ ਤੇ ਨਾਲ ਹੀ ਜਿਹੜਾ ASI ਮੌਕੇ ਤੇ ਢਿੱਲ ਗੁਜ਼ਾਰ ਰਿਹਾ ਸੀ, ਜਿਸ ਤੇ ਦੋਸ਼ ਸਨ ਕਿ ਜਿਸ ਜਗ੍ਹਾ ਤੋਂ ਉਸ ਕੁੜੀ ਦੀ ਬਾਡੀ ਮਿਲੀ ਹੈ, ਉਸ ਜਗ੍ਹਾ ਤੇ ਖੜ੍ਹਾ ਇਹ ਪੁਲਿਸ ਵਾਲਾ ਚਾਹ ਪੀ ਰਿਹਾ ਸੀ, ਇਸ ਨੂੰ ਤਾਂ ਵੀ ਕੋਈ ਪਤਾ ਨਹੀਂ ਲੱਗਿਆ। ਇਸ ASI ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਕੀ ਤੁਸੀਂ ਪੁਲਿਸ ਕਾਰਵਾਈ ਦੇ ਨਾਲ ਸਹਿਮਤ ਹੋ ਜਾਂ ਨਹੀਂ? ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦੱਸਿਓ। ਆਓ ਦੇਖਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਨੇ ਇਸ ਮਾਮਲੇ ਤੇ ਹੋਰ ਕੀ ਕਿਹਾ ਹੈ।
ਕਹਿਣੀ ਇਹ ਨਹੀਂ ਹੈ ਕਹਿਣੀ ਆ, ਕਰਨੀ ਵੀ ਚਾਹੀਦੀ ਆ। ਹੁਣ ਅਸੀਂ ਤਾਂ ਹੈ ਨਹੀਂ ਉੱਥੇ ਤੇ ਇਹ ਵੀ ਨਹੀਂ ਹੈ ਕਰ ਨਹੀਂ ਸਕਦੇ ਸੀ, ਪਰ ਸਾਡੇ ਤਾਂ ਹੱਥੋਂ ਬਾਹਰ ਹੋ ਜਾਂਦੀ ਨਾ ਖੇਡ ਜਦੋਂ ਪੁਲਿਸ ਨੂੰ ਬੰਦਾ ਫੜਾ ਦਿੰਦੇ ਆ। ਜਾਂ ਤਾਂ ਇਹ ਹੋਵੇ ਸਾਨੂੰ ਪਹਿਲੋਂ ਦੱਸਣ ਸਾਰੇ। ਪੰਜਾਬ ਵਾਲਿਓ, ਹਜੇ ਤੱਕ ਕੁਛ ਵੀ ਨਹੀਂ ਹੋਇਆ। ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ। ਬਾਕੀਆਂ ਨੇ ਤਾਂ ਰੋਟੀ ਪਕਾ ਕੇ ਖਾ ਲਈ ਸੀ ਤੇ ਅੱਜ ਵੀ ਖਾਧੀ ਹੋਊਗੀ। ਅੱਗੇ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਸੀ, ਦੂਰ ਤੱਕ ਕਿਸੇ ਦੇ ਰੋਟੀ ਨਹੀਂ ਲੰਘਦੀ ਸੀ ਵੀ ਆਹ ਕੀ ਹੋ ਗਿਆ। ਇੱਥੇ ਜਿੰਨੇ ਬਾਬੇ ਆ, ਜਥੇਦਾਰ ਆ, ਜਿੰਨੇ ਸਰਕਾਰੀ ਸੰਦ ਨੇ, ਸਭ ਚੁੱਪ ਨੇ, ਕਿਸੇ ਨੂੰ ਕੁਛ ਨਹੀਂ ਪਤਾ। ਪਰਿਵਾਰ ਨੂੰ ਕਹਿੰਦੇ ਤੁਸੀਂ ਮਾੜਾ ਝੋਲੀ ਅੱਡੋ ਤਾਂ ਸਹੀ ਬਾਬਿਆਂ ਮੂਹਰੇ, ਜਥੇਦਾਰਾਂ ਮੂਹਰੇ ਜਾ ਕੇ, ਸਾਡੀ 13 ਸਾਲ ਦੀ ਬੱਚੀ ਦਾ ਇੱਕ ਸਿੱਖ ਬੰਦੇ ਨੇ, ਅੰਮ੍ਰਿਤਧਾਰੀ ਨੇ ਰੇਪ ਕਰਤਾ। ਇੱਥੇ ਕਿਸੇ ਦੇ ਮੂੰਹੋਂ ਜ਼ੁਬਾਨ ਨਹੀਂ ਨਿਕਲਣੀ। ਸ਼ਰਮ ਆਉਂਦੀ ਸੀ ਕੱਲ੍ਹ ਵੀਡੀਓ ਦੇਖ ਕੇ, ਜਦੋਂ ਉਹਨੂੰ ਲੋਕ ਕੁੱਟ ਰਹੇ ਸੀ ਤੇ ਦਮਾਲੇ ਬੰਨ੍ਹੇ ਵਾਲੇ ਸਿੰਘ ਕੋਲੇ ਉੱਥੇ ਬਾਹਾਂ ਜਿਹੜੇ ਹੱਥ ਸੀਗੇ ਜੇਬਾਂ 'ਚ ਪਾਈ ਖੜ੍ਹੇ ਸੀ ਚੁੱਪਚਾਪ। ਕਿਸੇ ਤੋਂ ਨਹੀਂ ਸਰਿਆ ਵੀ ਕਿਰਪਾਨ ਹੋਵੇ ਤੇ ਉਹਦਾ ਆਹੂ ਲਾਹ ਕੇ, ਉਹ ਧੌਣ ਲਾਹ ਕੇ ਉਹ ਮਾਰ ਕੇ ਤੇ ਉਹ ਫੁੱਟਬਾਲ ਵਾਂਗੂ ਖੇਡਿਆ ਜਾਵੇ। ਗੱਲ ਇਹ ਕਹਿਣੀ, ਇਹ ਨਹੀਂ ਹੈ ਕਹਿਣੀ ਆ, ਕਰਨੀ ਵੀ ਚਾਹੀਦੀ ਆ। ਹੁਣ ਅਸੀਂ ਤਾਂ ਹੈ ਨਹੀਂ ਉੱਥੇ ਤੇ ਇਹ ਵੀ ਨਹੀਂ ਹੈ ਕਰ ਨਹੀਂ ਸਕਦੇ ਸੀ, ਪਰ ਸਾਡੇ ਤਾਂ ਹੱਥੋਂ ਬਾਹਰ ਹੋ ਜਾਂਦੀ ਨਾ ਖੇਡ ਜਦੋਂ ਪੁਲਿਸ ਨੂੰ ਬੰਦਾ ਫੜਾ ਦਿੰਦੇ ਆ। ਜਾਂ ਤਾਂ ਇਹ ਹੋਵੇ ਸਾਨੂੰ ਪਹਿਲੋਂ ਦੱਸਣ ਸਾਰੇ। ਪੰਜਾਬ ਵਾਲਿਓ, ਹਜੇ ਤੱਕ ਕੁਛ ਵੀ ਨਹੀਂ ਹੋਇਆ। ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ। ਬਾਕੀਆਂ ਨੇ ਤਾਂ ਰੋਟੀ ਪਕਾ ਕੇ ਖਾ ਲਈ ਸੀ ਤੇ ਅੱਜ ਵੀ ਖਾਧੀ ਹੋਊਗੀ। ਅੱਗੇ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਸੀ, ਦੂਰ ਤੱਕ ਕਿਸੇ ਦੇ ਰੋਟੀ ਨਹੀਂ ਲੰਘਦੀ ਸੀ ਵੀ ਆਹ ਕੀ ਹੋ ਗਿਆ। ਇੱਥੇ ਜਿੰਨੇ ਬਾਬੇ ਆ, ਜਥੇਦਾਰ ਆ, ਜਿੰਨੇ ਸਰਕਾਰੀ ਸੰਦ ਨੇ, ਸਭ ਚੁੱਪ ਨੇ, ਕਿਸੇ ਨੂੰ ਕੁਛ ਨਹੀਂ ਪਤਾ। ਪਰਿਵਾਰ ਨੂੰ ਕਹਿੰਦੇ ਤੁਸੀਂ ਮਾੜਾ ਝੋਲੀ ਅੱਡੋ ਤਾਂ ਸਹੀ ਬਾਬਿਆਂ ਮੂਹਰੇ, ਜਥੇਦਾਰਾਂ ਮੂਹਰੇ ਜਾ ਕੇ, ਸਾਡੀ 13 ਸਾਲ ਦੀ ਬੱਚੀ ਦਾ ਇੱਕ ਸਿੱਖ ਬੰਦੇ ਨੇ, ਅੰਮ੍ਰਿਤਧਾਰੀ ਨੇ ਰੇਪ ਕਰਤਾ। ਇੱਥੇ ਕਿਸੇ ਦੇ ਮੂੰਹੋਂ ਜ਼ੁਬਾਨ ਨਹੀਂ ਨਿਕਲਣੀ। ਸ਼ਰਮ ਆਉਂਦੀ ਸੀ ਕੱਲ੍ਹ ਵੀਡੀਓ ਦੇਖ ਕੇ, ਜਦੋਂ ਉਹਨੂੰ ਲੋਕ ਕੁੱਟ ਰਹੇ ਸੀ ਤੇ ਦਮਾਲੇ ਬੰਨ੍ਹੇ ਵਾਲੇ ਸਿੰਘ ਕੋਲੇ ਉੱਥੇ ਬਾਹਾਂ।